ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਤੁਹਾਨੂੰ Punjab Police constable, sub inspector, ਆਬਕਾਰੀ ਇੰਸਪੈਕਟਰ, ਐਕਸਾਈਜ਼ ਇੰਸਪੈਕਟਰ ਜਿਹਨੂੰ ਕਹਿੰਦੇ ਆ, ਸੀਨੀਅਰ ਅਸਿਸਟੈਂਟ ਕਲਰਕ ਅਤੇ ਹੋਰ ਐਗਜ਼ਾਮਸ ਦੀ ਤਿਆਰੀ ਕਰਵਾ ਰਹੇ ਹਾਂ। ਬਿਲਕੁਲ ਫ੍ਰੀ ਤਿਆਰੀ ਕਰਵਾ ਰਹੇ ਹਾਂ, ਇੰਗਲਿਸ਼ ਅਤੇ ਪੰਜਾਬੀ ਮੀਡੀਅਮ 'ਚ ਕਰਵਾ ਰਹੇ ਹਾਂ, ਠੀਕ ਹੈ। ਜੋ ਭਰਤੀਆਂ ਚੱਲ ਰਹੀਆਂ ਉਹਨਾਂ ਦੀ ਤਿਆਰੀ ਵੀ ਕਰਵਾ ਰਹੇ ਹਾਂ, ਜੋ ਆਉਣ ਵਾਲੀਆਂ ਜਿਵੇਂ patwari ਦੀ ਹੈ ਨਾ ਅਤੇ ਪੰਜਾਬ ਪੁਲਿਸ ਕਾਂਸਟੇਬਲ ਦੀ ਹੈ ਨਾ, ਉਹਨਾਂ ਦੀ ਤਾਂ ਕਰਵਾ ਰਹੇ ਹਾਂ। ਅਤੇ ਆਂਗਣਵਾੜੀ ਦੀ ਭਰਤੀ ਜੋ ਹੁਣੇ ਹੁਣੇ ਅਨਾਊਂਸ ਕੀਤੀ ਗਈ ਕਿ 3000 ਪੋਸਟਾਂ ਆ ਸਕਦੀਆਂ ਆਂਗਣਵਾੜੀ ਦੀਆਂ ਹੈ ਨਾ, ਇਹਨਾਂ ਸਾਰੀਆਂ ਲਗਭਗ 1400 ਪੋਸਟਾਂ ਸ਼ਾਇਦ ਆ ਸਕਦੀਆਂ, ਠੀਕ ਆ। ਉਹਨਾਂ ਸਾਰੀਆਂ ਭਰਤੀਆਂ ਦੀ ਆਪਾਂ ਤਿਆਰੀ ਕਰਵਾ ਰਹੇ ਹਾਂ, ਠੀਕ ਆ। ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਠੀਕ ਆ। ਅਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਪਣਾ ਤੁਸੀਂ ਇਹ ਟੋਪਿਕ ਤੁਹਾਡਾ ਪਹਿਲਾਂ ਚੱਲ ਰਿਹਾ, 25 ਪ੍ਰਸ਼ਨ ਕਰਾ ਦਿੱਤੇ ਯੂਨੀਅਨ ਐਗਜ਼ੀਕਿਊਟਿਵ ਦੇ, ਜਿਹਨੂੰ ਸੈਂਟਰਲ ਐਗਜ਼ੀਕਿਊਟਿਵ ਕਹਿ ਦਿੰਦੇ ਆ, ਕੇਂਦਰ ਦੇ ਕਾਰਜਕਾਰੀ, ਠੀਕ ਆ। ਅਤੇ ਤੁਸੀਂ ਉਹ ਪਿਛਲੀ ਵੀਡੀਓ ਦੇਖ ਸਕਦੇ ਆ, 25 ਪ੍ਰਸ਼ਨ ਆ ਜੋ ਆਪਾਂ ਨੇ ਕਰਵਾਏ, ਠੀਕ ਆ, ਛੱਡਿਓ ਨਾ, ਬਹੁਤ ਹੀ ਜ਼ਰੂਰੀ ਆ। ਅਤੇ ਉਸ ਤੋਂ ਪਹਿਲਾਂ ਆਪਾਂ ਨੇ ਯੂਨੀਅਨ ਐਗਜ਼ੀਕਿਊਟਿਵ ਅਤੇ ਸਟੇਟ ਐਗਜ਼ੀਕਿਊਟਿਵ ਦੀਆਂ ਥਰੈਟੀਕਲ ਕਲਾਸਾਂ ਲਗਾ ਦਿੱਤੀਆਂ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਸਮਝਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਵੀ ਮਟੀਰੀਅਲ ਤੁਹਾਨੂੰ ਸਾਰਾ ਟੈਲੀਗ੍ਰਾਮ ਦੇ ਉੱਤੇ ਮਿਲ ਜੇਗਾ, ਸਾਰੀਆਂ ਪੀਡੀਐਫਾਂ। Nokri Guru ਟੈਲੀਗ੍ਰਾਮ ਆ ਸਾਡਾ, ਜੇ ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਲੱਭੇ ਤੇ ਸਰਚ ਨਹੀਂ ਕਰੇ ਤੇ ਮਿਲਦਾ ਨਹੀਂ ਹੈਗਾ ਟੈਲੀਗ੍ਰਾਮ 'ਤੇ ਜਾ ਕੇ, ਤਾਂ ਤੁਸੀਂ 9888743693 ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਆ, ਠੀਕ ਆ। ਅਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅਗਲਾ 26ਵਾਂ ਪ੍ਰਸ਼ਨ, ਜੋ 25 ਆਪਾਂ ਪਹਿਲਾਂ ਕਰਵਾਏ ਆ, 26ਵਾਂ ਹੈਗਾ ਕੇਂਦਰੀ ਕਾਰਜਕਾਰੀ ਦੇ ਵਿੱਚ ਜੋ ਯੂਨੀਅਨ ਐਗਜ਼ੀਕਿਊਟਿਵ ਆ, ਸੈਂਟਰਲ ਲੈਜਿਸਲੇਚਰ, ਠੀਕ ਆ। 26ਵਾਂ ਪ੍ਰਸ਼ਨ ਹੈਗਾ ਇਹ ਕਿ ਇੱਕ ਮਨੀ ਬਿੱਲ ਸੰਸਦ ਵਿੱਚ ਕੇਵਲ ਕਿਸ ਦੀ ਸਿਫਾਰਿਸ਼ ਨਾਲ ਪੇਸ਼ ਕੀਤਾ ਜਾ ਸਕਦਾ? ਰਾਸ਼ਟਰਪਤੀ ਦੀ। ਰਾਸ਼ਟਰਪਤੀ ਦੀ ਸਿਫਾਰਿਸ਼ ਨਾਲ ਹੀ ਮਨੀ ਬਿੱਲ ਸੰਸਦ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਠੀਕ ਆ। ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ 27ਵਾਂ, ਹੇਠ ਲਿਖਿਆਂ ਵਿੱਚੋਂ ਕਿਹੜੀ ਉਪ ਰਾਸ਼ਟਰਪਤੀ ਦੀ ਸ਼ਕਤੀ ਨਹੀਂ ਹੈ? ਇਹਨਾਂ ਚੋਂ ਕਿਹੜੀ ਉਪ ਰਾਸ਼ਟਰਪਤੀ ਦੀ ਸ਼ਕਤੀ ਨਹੀਂ ਹੈ? ਚਾਰ ਆਪਸ਼ਨ ਤੁਹਾਡੇ ਸਾਹਮਣੇ ਆ। ਇਹਨਾਂ ਵਿੱਚੋਂ appointing of ministers, ਮੰਤਰੀਆਂ ਦੀ ਨਿਯੁਕਤੀ ਮਤਲਬ ਕਿ ਕੌਣ ਨਹੀਂ ਕਰਦਾ? ਵਾਈਸ ਪ੍ਰੈਜ਼ੀਡੈਂਟ ਨਹੀਂ ਕਰਦਾ, ਠੀਕ ਆ। ਅਤੇ ਉਸ ਤੋਂ ਅਗਲਾ ਪ੍ਰਸ਼ਨ ਹੈਗਾ, ਰਾਸ਼ਟਰਪਤੀ ਦੇ ਮਹਾਂਦੋਸ਼ ਦੀ ਪ੍ਰਕਿਰਿਆ ਕਿਸ ਧਾਰਾ ਵਿੱਚ ਦਰਜ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਰਾਸ਼ਟਰਪਤੀ ਦਾ ਮਹਾਂਦੋਸ਼ ਉਦੋਂ ਲਗਾਇਆ ਜਾਂਦਾ ਜਦੋਂ ਆਪਾਂ ਨੂੰ, ਮਤਲਬ ਕਿ ਸਰਕਾਰ ਨੂੰ ਲੱਗਦਾ ਕਿ ਰਾਸ਼ਟਰਪਤੀ ਸਹੀ ਕੰਮ ਨਹੀਂ ਕਰ ਰਿਹਾ, ਠੀਕ ਹੈ, ਅਤੇ ਰਾਸ਼ਟਰਪਤੀ ਨੂੰ ਕਿਸੇ ਕਾਰਨ ਕਰਕੇ ਜਾਂ ਹੋਰ ਕਾਰਨ ਕਰਕੇ ਮਹਾਂਦੋਸ਼ ਲਗਾ ਕੇ, ਇੰਪੀਚਮੈਂਟ ਦਾ ਕੇਸ ਲਗਾ ਕੇ, ਮਤਲਬ ਉਹਨੂੰ ਬਹੁਮਤ ਦੇ ਨਾਲ ਸੰਸਦ ਦੀ ਨਾਲ ਹਟਾ ਦਿੱਤਾ ਜਾਂਦਾ ਹੈ। ਕਿਸ ਆਰਟੀਕਲ ਦੇ ਵਿੱਚ ਮੈਂਸ਼ਨ ਹੈ ਇਸ ਸਾਰੀ ਕਾਰਵਾਈ ਬਾਰੇ? ਆਰਟੀਕਲ 61 ਦੇ ਵਿੱਚ, ਠੀਕ ਆ, ਰਾਸ਼ਟਰਪਤੀ ਦੇ ਮਹਾਂਦੋਸ਼ ਬਾਰੇ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਆ ਗਿਆ ਅਗਲਾ ਪ੍ਰਸ਼ਨ 29ਵਾਂ, ਕਹਿੰਦੇ ਰਾਸ਼ਟਰਪਤੀ ਤਨਖਾਹ ਅਤੇ ਭੱਤਿਆਂ ਦਾ ਫੈਸਲਾ ਕੌਣ ਕਰਦਾ? ਰਾਸ਼ਟਰਪਤੀ ਦੀ ਤਨਖਾਹ ਅਤੇ ਭੱਤਿਆਂ ਦਾ ਫੈਸਲਾ ਪਾਰਲੀਮੈਂਟ, ਸੰਸਦ ਦੇ ਵਿੱਚ ਕੀਤਾ ਜਾਂਦਾ, ਠੀਕ ਆ। ਸੰਸਦ ਦੇ ਵਿੱਚ ਹੀ ਤਨਖਾਹਾਂ ਵਧਾਈਆਂ ਘਟਾਈਆਂ ਜਾ ਸਕਦੀਆਂ ਰਾਸ਼ਟਰਪਤੀ ਦੀਆਂ, ਠੀਕ ਆ। ਉਸ ਤੋਂ ਬਾਅਦ 30ਵਾਂ ਪ੍ਰਸ਼ਨ ਆ ਗਿਆ, ਯੁੱਧ ਦਾ ਐਲਾਨ ਕਰਨਾ ਅਤੇ ਸ਼ਾਂਤੀ ਕਾਇਮ ਰੱਖਣ ਦੀ ਸ਼ਕਤੀ ਕਿਸ ਕੋਲ ਹੈ? ਯੁੱਧ ਦਾ ਐਲਾਨ ਕਰਨਾ ਜਾਂ ਸ਼ਾਂਤੀ ਕਾਇਮ ਰੱਖਣੀ ਰਾਸ਼ਟਰਪਤੀ ਕੋਲ ਇਹ ਪਾਵਰ ਆ, ਠੀਕ ਆ। ਅਤੇ ਅੱਗੇ ਆ ਗਿਆ 31ਵਾਂ ਪ੍ਰਸ਼ਨ, ਭਾਰਤ ਦੇ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਕੌਣ ਦਿਵਾਉਂਦਾ ਹੈ? ਅਹੁਦੇ ਦੀ ਸਹੁੰ ਭਾਰਤ ਦੇ ਰਾਸ਼ਟਰਪਤੀ ਨੂੰ ਚੀਫ ਜਸਟਿਸ ਆਫ ਇੰਡੀਆ ਚੁਕਾਉਂਦੇ ਆ, ਠੀਕ ਆ। ਭਾਰਤ ਦੇ ਚੀਫ ਜਸਟਿਸ ਅਹੁਦੇ ਲਈ ਸਹੁੰ ਚੁਕਾਉਂਦੇ ਆ, ਠੀਕ ਹੈ। ਜੋ ਸਹੁੰ ਚੁਕਾਈ ਜਾਂਦੀ ਆ ਭਾਰਤ ਦੇ ਰਾਸ਼ਟਰਪਤੀ ਨੂੰ, ਯਾਦ ਰੱਖਣਾ ਤੁਸੀਂ। ਤੇ ਉਸ ਤੋਂ ਬਾਅਦ ਅਗਲਾ ਆ ਗਿਆ 32ਵਾਂ ਪ੍ਰਸ਼ਨ, ਮੰਤਰੀ ਮੰਡਲ ਦਾ ਮੁੱਖ ਕਾਰਜ ਕੀ ਹੈ? ਮੰਤਰੀ ਮੰਡਲ ਦਾ ਮੁੱਖ ਕਾਰਜ ਕੀ ਹੈ? ਰਾਸ਼ਟਰਪਤੀ ਨੂੰ ਸਲਾਹ ਦੇਣਾ। ਰਾਸ਼ਟਰਪਤੀ ਨੂੰ ਸਲਾਹ ਕੌਣ ਦਿੰਦਾ? ਮੰਤਰੀ ਮੰਡਲ। ਮੰਤਰੀ ਮੰਡਲ ਦਾ ਇਹ ਮੁੱਖ ਕਾਰਜ ਆ, ਠੀਕ ਆ। ਤੇ ਉਸ ਦੀ ਸਲਾਹ ਨਾਲ ਹੀ ਰਾਸ਼ਟਰਪਤੀ ਨੇ ਅੱਗੇ ਕੰਮ ਕਰਨਾ ਹੁੰਦਾ, ਠੀਕ ਆ। ਤੇ ਤਾਂ ਹੀ ਰਾਸ਼ਟਰਪਤੀ ਨੂੰ ਨਾਮਾਤਰ ਮੁਖੀ ਕਿਹਾ ਗਿਆ ਹੈ ਕਿ ਉਹ ਖੁਦ ਫੈਸਲੇ ਨਹੀਂ ਲੈ ਸਕਦਾ। 33ਵਾਂ ਪ੍ਰਸ਼ਨ ਆ ਗਿਆ, ਭਾਰਤ ਦੇ ਅਟਾਰਨੀ ਜਨਰਲ ਨੂੰ ਕਿਸ ਦੀ ਕਾਰਵਾਈ ਵਿੱਚ ਹਿੱਸਾ ਲੈਣ ਦਾ ਅਧਿਕਾਰ ਹੈ? ਦੋਨੇ ਸਦਨਾਂ, ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ, ਠੀਕ ਆ। ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ ਹਿੱਸਾ ਲੈ ਸਕਦਾ, ਪਰ ਉਹ ਕਿਸੇ ਵੀ ਜਦੋਂ VOTING ਹੁੰਦੀ ਹੈ ਉਸ ਦੇ ਵਿੱਚ ਭਾਗ ਨਹੀਂ ਲੈ ਸਕਦਾ, VOTING ਨਹੀਂ ਕਰ ਸਕਦਾ, ਵੋਟ 'ਚ ਵੋਟ ਨਹੀਂ ਪਾ ਸਕਦਾ। 34ਵਾਂ ਪ੍ਰਸ਼ਨ ਆ ਗਿਆ, ਕਿਹੜੀ ਉਹ ਧਾਰਾ ਉਪ ਰਾਸ਼ਟਰਪਤੀ ਦੀ ਚੋਣ ਦੀ ਪ੍ਰਕਿਰਿਆ ਨੂੰ ਦਰਸਾਉਂਦੀ ਹੈ? ਆਰਟੀਕਲ 66 ਦੇ ਵਿੱਚ, ਧਾਰਾ 66 ਦੇ ਵਿੱਚ ਮਤਲਬ ਕਿ ਉਪ ਰਾਸ਼ਟਰਪਤੀ ਦੀ ਚੋਣ ਵੀ ਕਿਵੇਂ ਹੋਣੀ ਆ, ਠੀਕ ਆ, ਉਹ ਸਾਰੀਆਂ ਕੰਡੀਸ਼ਨਾਂ ਆਰਟੀਕਲ 66 ਦੇ ਵਿੱਚ ਮੈਂਸ਼ਨ ਆ। ਅਗਲਾ 35ਵਾਂ ਪ੍ਰਸ਼ਨ, ਸਮੂਹਿਕ ਜਵਾਬਦੇਹੀ ਦੀ ਧਾਰਨਾ ਦਾ ਅਰਥ ਹੈ ਕਿ ਮੰਤਰੀ ਮੰਡਲ ਦੀ ਸਮੂਹਿਕ ਤੌਰ 'ਤੇ ਕਿਸ ਲਈ ਜਵਾਬਦੇਹ ਹੈ? ਲੋਕ ਸਭਾ ਲਈ। ਸਮੂਹਿਕ ਜਵਾਬਦੇਹੀ ਦੀ ਧਾਰਨਾ ਜਿਹੜੀ ਕੌਂਸਲ ਆਫ ਮਿਨਿਸਟਰ the collective responsibility ਜਿਹੜੀ ਉਹ ਲੋਕ ਸਭਾ ਲਈ ਆ, ਠੀਕ ਹੈ। ਲੋਕ ਸਭਾ ਦੇ ਵਿੱਚ ਸਾਰੇ ਮਿਨਿਸਟਰਾਂ ਦੀ ਜਵਾਬਦੇਹੀ ਹੁੰਦੀ ਆ, ਜਿੰਨੇ ਵੀ MP ਹੁੰਦੇ ਉਹਨਾਂ ਦੇ ਅੱਗੇ, ਠੀਕ ਆ, ਉਹਨਾਂ ਦਾ ਮੰਤਰੀ ਮੰਡਲ ਕਿਵੇਂ ਚੱਲ ਰਿਹਾ ਹੈ ਨਾ। ਤੇ ਉਸ ਤੋਂ ਅਗਲਾ ਪ੍ਰਸ਼ਨ, ਰਾਸ਼ਟਰਪਤੀ ਦੁਆਰਾ ਲੋਕ ਸਭਾ ਵਿੱਚ ਕਿੰਨੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਹਨ? ਰਾਸ਼ਟਰਪਤੀ ਦੁਆਰਾ ਲੋਕ ਸਭਾ ਦੇ ਵਿੱਚ ਕੋਈ ਵੀ ਮੈਂਬਰ ਹੁਣ ਨਾਮਜ਼ਦ ਨਹੀਂ ਕੀਤਾ ਜਾਂਦਾ, ਕਿਉਂਕਿ 134 ਅਮੈਂਡਮੈਂਟ ਦੇ ਸੰਸ਼ੋਧਨ ਦੇ ਕਾਰਨ ਇਹ ਪਾਵਰ ਰਾਸ਼ਟਰਪਤੀ ਦੀ ਮਤਲਬ ਕਿ ਖਤਮ ਕਰ ਦਿੱਤੀ ਆ, ਕਿਉਂਕਿ ਐਂਗਲੋ ਇੰਡੀਅਨ ਕਮਿਊਨਿਟੀ ਦੇ ਜਿਹੜੇ ਹੁਣ ਮੈਂਬਰ ਆ ਉਹ ਨਿਯੁਕਤ ਨਹੀਂ ਕੀਤੇ ਜਾਂਦੇ। ਤੇ 2019 ਦੇ ਵਿੱਚ 104ਵਾਂ ਸੰਸ਼ੋਧਨ ਐਕਟ ਪਾਸ ਹੋਇਆ ਸੀ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ 37ਵਾਂ ਪ੍ਰਸ਼ਨ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਸ਼ਟਰਪਤੀ ਦੀ ਵਿਵੇਕ ਸ਼ਕਤੀ ਨਹੀਂ ਹੈ? ਡਿਸਕ੍ਰੈਸ਼ਨਰੀ ਪਾਵਰ ਦੀ ਗੱਲ ਕੀਤੀ ਗਈ ਹੈ, ਰਾਸ਼ਟਰਪਤੀ ਦੀ ਕਿਹੜੀ ਨਹੀਂ ਹੈਗੀ? ਕਿਸੇ ਸੰਸਦ ਨੂੰ ਐਡਰੈਸ ਕਰਨਾ, ਸੰਸਦ ਨੂੰ ਸੰਬੋਧਨ ਕਰਨਾ, ਠੀਕ ਆ। ਇਹ ਸੰਸਦ ਨੂੰ ਸੰਬੋਧਨ ਕਰਨਾ ਆਮ ਪਾਵਰ ਆ, ਇਹ ਡਿਸਕ੍ਰੈਸ਼ਨਰੀ ਪਾਵਰ ਨਹੀਂ, ਵਿਵੇਕ ਸ਼ਕਤੀ ਨਹੀਂ ਹੈਗੀ। ਵਿਵੇਕ ਸ਼ਕਤੀ ਉਹ ਆ ਜਿਵੇਂ ਬਹੁਮਤ ਦੇ ਵਿੱਚ ਸਰਕਾਰ ਨਾ ਹੁੰਦੇ ਹੋਏ ਫਿਰ ਵੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰ ਦੇਣੀ, ਹੈ ਨਾ, ਕਿਸ ਨੂੰ ਪ੍ਰਧਾਨ ਮੰਤਰੀ ਬਣਾਉਣਾ, ਇੱਦਾਂ ਦੀ ਪਾਵਰ ਹੁੰਦੀ ਹੈ ਵਿਵੇਕ ਸ਼ਕਤੀ ਜਿਹੜੀ ਰਾਸ਼ਟਰਪਤੀ ਦੀ। ਇਹ ਕੋਈ ਵਿਵੇਕ ਸ਼ਕਤੀ ਨਹੀਂ ਹੈਗੀ ਕਿ ਸੰਸਦ ਨੂੰ ਸੰਬੋਧਨ ਕਰਨਾ, ਸੰਸਦ ਨੂੰ ਸੰਬੋਧਨ ਕਰਨਾ ਉਹਨਾਂ ਦੀ ਆਮ ਸ਼ਕਤੀ ਹੈ ਇਹ। ਅੱਗੇ ਅੱਗੇ 38ਵਾਂ ਪ੍ਰਸ਼ਨ, ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਦੁਆਰਾ ਕਿਸ ਦੀ ਸਿਫਾਰਸ਼ 'ਤੇ ਨਿਯੁਕਤ ਕੀਤਾ ਜਾਂਦਾ ਹੈ? ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਦੁਆਰਾ ਲੀਡਰ ਆਫ ਮੈਜੋਰਟੀ ਪਾਰਟੀ ਦੇ ਤੌਰ 'ਤੇ ਬਹੁਮਤ ਪਾਰਟੀ ਦਾ ਨੇਤਾ ਸਿਫਾਰਸ਼ ਕਰਕੇ ਚੁਣਿਆ ਜਾਂਦਾ। ਜਦੋਂ ਕੋਈ ਬਹੁਮਤ ਕਰਕੇ ਪਾਰਟੀ ਜਾਂਦੀ ਆ ਤਾਂ ਕਰਕੇ ਫਿਰ ਪ੍ਰਧਾਨ ਬਹੁਮਤ ਲੈ ਕੇ ਜਾਂਦੀ ਆ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ, ਉਦੋਂ ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਦੁਆਰਾ ਚੁਣਿਆ ਜਾਂਦਾ ਵੀ ਉਹ ਲੀਡਰ ਚੁਣ ਕੇ ਦਿੰਦੇ ਆ ਰਿਕਮੈਂਡ ਕੌਣ ਕਰਦੇ ਆ? ਸਾਰੇ MP, ਵੀ ਅਸੀਂ ਇਸ ਲੀਡਰ ਨੂੰ ਆਪਣੇ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹਾਂ। ਫਿਰ ਰਾਸ਼ਟਰਪਤੀ ਸਹੁੰ ਚੁਕਾਉਂਦਾ ਉਹਨੂੰ, ਠੀਕ ਆ। ਉਸ 39ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਕੇਂਦਰੀ ਕਾਰਜਕਾਰੀ ਦਾ ਹਿੱਸਾ ਨਹੀਂ ਹੈ? ਵੀ ਕਿਹੜਾ ਇਹਨਾਂ ਚੋਂ ਕੇਂਦਰੀ ਕਾਰਜਕਾਰੀ ਦਾ ਹਿੱਸਾ ਨਹੀਂ ਹੈ? Chief Justice of India. Chief Justice, Bharat ਦੇ ਜਿਹੜੇ ਹੈਗੇ ਚੀਫ ਜਸਟਿਸ, ਉਹ ਮਤਲਬ ਕੇਂਦਰੀ ਕਾਰਜਕਾਰੀ ਦਾ ਹਿੱਸਾ ਨਹੀਂ ਹੈਗੇ। ਰਾਸ਼ਟਰਪਤੀ, ਪ੍ਰਧਾਨ ਮੰਤਰੀ ਅਤੇ ਅਟਾਰਨੀ ਜਨਰਲ ਇਹ ਅਤੇ ਉਪ ਰਾਸ਼ਟਰਪਤੀ, ਇਹ ਸਾਰੇ ਆਪਣੇ ਕੇਂਦਰੀ ਕਾਰਜਕਾਰੀ ਦੇ ਹਿੱਸੇ ਆ, ਹਿੱਸਾ ਮਤਲਬ ਕਿ, ਠੀਕ ਆ। ਉਸ ਤੋਂ ਬਾਅਦ ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਮੰਤਰੀ ਮੰਡਲ ਬਾਰੇ ਦੱਸਦੀ ਆ? ਭਾਰਤੀ ਸੰਵਿਧਾਨ ਦੀ ਆਰਟੀਕਲ 74, ਧਾਰਾ 74, ਜਿਸ ਦੇ ਵਿੱਚ ਮੰਤਰੀ ਮੰਡਲ ਬਾਰੇ ਦੱਸਿਆ ਗਿਆ ਕਿ ਮੰਤਰੀ ਮੰਡਲ ਹੈ ਕੀ, ਕੌਂਸਲ ਆਫ ਮਿਨਿਸਟਰਸ ਹੈ ਕੀ, ਠੀਕ ਆ, ਕਿਵੇਂ ਬਣਨੇ ਆ, ਕਿਵੇਂ ਹੋਣਾ ਹੈ, ਠੀਕ ਆ, ਨਿਯੁਕਤੀ ਵਗੈਰਾ। ਉਸ ਤੋਂ ਬਾਅਦ 74, 75 ਦੇ ਵਿੱਚ, ਠੀਕ ਆ, 74 ਦੇ ਵਿੱਚ ਮੇਨ ਕੌਂਸਲ ਆਫ ਮਿਨਿਸਟਰ ਬਾਰੇ ਗੱਲ ਕੀਤੀ ਹੋਈ ਆ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ ਕੰਸੈਪਟ ਆਫ ਪਾਕਟ ਵੀਟੋ। ਭਾਰਤ ਰਾਜਨੀਤੀ ਵਿੱਚ ਪਾਕਟ ਵੀਟੋ ਦੀ ਧਾਰਨਾ ਕਿਸ ਦੀ ਸ਼ਕਤੀ ਨਾਲ ਸੰਬੰਧਿਤ ਹੈ? ਪਾਕਟ ਵੀਟੋ ਕਿਸ ਨੂੰ ਮਿਲੀ ਹੋਈ ਹੈ? ਪਾਕਟ ਵੀਟੋ ਹੁੰਦਾ ਬਿੱਲ ਨੂੰ ਲੰਬਿਤ ਕਰਨਾ, ਜਦੋਂ ਰਾਸ਼ਟਰਪਤੀ ਕੋਲ ਸਾਈਨ ਕਰਨ ਲਈ ਜਾਂਦਾ ਤਾਂ ਬਿੱਲ ਨੂੰ ਰੋਕ ਲੈਣਾ, ਉਹ ਮਤਲਬ ਕਿ ਆਪਣੀ ਪਾਕਟ 'ਚ ਪਾ ਕੇ ਰੱਖ ਲੈਂਦੇ ਇੱਕ ਲੇਖੇ ਦਾ ਤੁਸੀਂ ਇਹ ਸਮਝੋ। ਕੌਣ? ਰਾਸ਼ਟਰਪਤੀ। ਇਹ ਸਿਰਫ ਪਾਵਰ ਰਾਸ਼ਟਰਪਤੀ ਕੋਲ ਆ, ਠੀਕ ਆ। ਉਸ ਤੋਂ ਬਾਅਦ 42ਵਾਂ ਪ੍ਰਸ਼ਨ ਆ ਗਿਆ, ਜੇਕਰ ਲੋਕ ਸਭਾ ਕੋਈ ਬਿੱਲ ਪਾਸ ਕਰਦੀ ਹੈ ਅਤੇ ਰਾਜ ਸਭਾ ਇਸ ਨੂੰ ਰੱਦ ਕਰ ਦਿੰਦੀ ਹੈ ਤਾਂ ਕੀ ਹੁੰਦਾ ਹੈ? ਤਾਂ ਇਸ ਨੂੰ ਦੋਵੇਂ ਸਦਨਾਂ ਦੀ ਸਾਂਝੀ ਬੈਠਕ ਬੁਲਾ ਕੇ ਦੁਬਾਰਾ ਬਿੱਲ ਲਈ ਵਿਚਾਰ ਕੀਤਾ ਜਾਂਦਾ। ਰਾਸ਼ਟਰਪਤੀ ਕੀ ਕਰਦੇ ਆ? ਦੋਵੇਂ ਸਦਨਾਂ ਦੀ ਸਾਂਝੀ ਬੈਠਕ ਬੁਲਾਉਂਦੇ ਆ ਇਸ ਦੇ ਵਿੱਚ, ਠੀਕ ਹੈ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਰਾਸ਼ਟਰਪਤੀ ਦੀ ਤਨਖਾਹ ਕਿਸ ਫੰਡ ਤੋਂ ਦਿੱਤੀ ਜਾਂਦੀ ਹੈ? ਰਾਸ਼ਟਰਪਤੀ ਦੀ ਤਨਖਾਹ ਭਾਰਤ ਦੇ ਕੰਸੋਲੀਡੇਟਡ ਫੰਡ ਦੇ ਵਿੱਚੋਂ ਦਿੱਤੀ ਜਾਂਦੀ ਹੈ, ਠੀਕ ਆ। ਅਤੇ ਉਸ ਤੋਂ ਬਾਅਦ ਦੋ ਤਰ੍ਹਾਂ ਦੇ ਫੰਡ ਹੁੰਦੇ, ਇੱਕ ਕੰਟੀਜੈਂਸੀ ਫੰਡ ਹੁੰਦਾ, ਇੱਕ ਕੰਸੋਲੀਡੇਟਡ, ਠੀਕ ਹੈ। ਕੰਸੋਲੀਡੇਟਡ ਫੰਡ ਦੇ ਵਿੱਚੋਂ ਦਿੱਤੀ ਜਾਂਦੀ ਹੈ ਤਨਖਾਹ ਰਾਸ਼ਟਰਪਤੀ ਨੂੰ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ 44ਵਾਂ ਪ੍ਰਸ਼ਨ, ਕੇਂਦਰੀ ਕਾਰਜਕਾਰੀ ਸ਼ਬਦ ਦਾ ਕੀ ਮਤਲਬ ਹੈ? ਕੇਂਦਰੀ ਕਾਰਜਕਾਰੀ ਸ਼ਬਦ ਦਾ ਮਤਲਬ ਹੈ ਕਿ ਕੇਂਦਰੀ ਕਾਰਜਕਾਰੀ ਕਿਹੜੇ ਹੁੰਦੇ ਆ? ਰਾਸ਼ਟਰਪਤੀ, ਵਾਈਸ ਪ੍ਰੈਜ਼ੀਡੈਂਟ, ਉਪ ਰਾਸ਼ਟਰਪਤੀ ਜਿਹਨੂੰ ਕਹਿੰਦੇ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਹੋ ਗਏ, ਕੌਂਸਲ ਆਫ ਮਿਨਿਸਟਰਸ, ਮੰਤਰੀ ਮੰਡਲ, ਇਹ ਸਾਰੇ ਮਤਲਬ ਕਿ ਕੇਂਦਰੀ ਕਾਰਜਕਾਰੀਆਂ ਚਾਰੇ, ਠੀਕ ਆ। ਅਟਾਰਨੀ ਜਨਰਲ ਹੋ ਗਿਆ, ਠੀਕ ਹੈ, ਪੰਜਵਾਂ, ਇਹ ਸਾਰੇ ਕੇਂਦਰੀ ਕਾਰਜਕਾਰੀਆਂ। ਉਸ ਤੋਂ ਬਾਅਦ 45ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਰਾਸ਼ਟਰਪਤੀ ਦੀ ਖੁਸ਼ੀ ਦੌਰਾਨ ਅਹੁਦਾ ਸੰਭਾਲਦਾ ਹੈ? Attorney general. ਇਹਨਾਂ ਦੇ ਵਿੱਚੋਂ ਅਟਾਰਨੀ ਜਨਰਲ ਜਦੋਂ ਤੱਕ ਰਾਸ਼ਟਰਪਤੀ ਚਾਹੁੰਦਾ ਉਦੋਂ ਤੱਕ ਅਹੁਦਾ ਸੰਭਾਲਦਾ। 46ਵਾਂ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਉਪ ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਹੈ? ਆਰਟੀਕਲ 66। ਆਰਟੀਕਲ 66 ਦੇ ਵਿੱਚ ਉਪ ਰਾਸ਼ਟਰਪਤੀ ਦੀ ਚੋਣ ਬਾਰੇ ਦੱਸਿਆ ਗਿਆ ਹੈ। ਪ੍ਰਸ਼ਨ 47, ਮੰਤਰੀ ਮੰਡਲ ਦੀ ਸਮੂਹਿਕ ਜਵਾਬਦੇਹੀ ਸ਼ਬਦ ਦਾ ਕੀ ਅਰਥ ਹੈ? ਮੰਤਰੀ ਮੰਡਲ ਦੀ ਸਮੂਹਿਕ ਜਵਾਬਦੇਹੀ ਦਾ ਅਰਥ ਹੈ ਕਿ ਸਾਰੇ ਮੰਤਰੀ ਲੋਕ ਸਭਾ ਪ੍ਰਤੀ ਸਾਂਝੇ ਤੌਰ 'ਤੇ ਜਵਾਬਦੇਹ ਹਨ। ਮਤਲਬ ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਨੂੰ ਹਰੇਕ, ਮਤਲਬ ਕਿ ਹਰੇਕ ਨੂੰ ਜਵਾਬ ਦੇਣਾ ਪੈਣਾ ਮੈਂਬਰ ਆਫ ਪਾਰਲੀਮੈਂਟਸ ਨੂੰ, ਅੱਗੇ ਜਿਹੜੇ ਮੰਤਰੀ ਨਿਯੁਕਤ ਹੋਏ ਆ, ਕਿ ਉਹਨਾਂ ਦੇ ਮੰਤਰੀ ਮੰਡਲ ਦਾ ਕਿਵੇਂ ਚੱਲ ਰਿਹਾ, ਜੋ ਵੀ ਉਹਨਾਂ ਨੂੰ ਪ੍ਰਸ਼ਨ ਕੀਤੇ ਜਾਣਗੇ। 48ਵਾਂ ਪ੍ਰਸ਼ਨ ਅੱਗੇ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜੀ ਭਾਰਤ ਦੇ ਰਾਸ਼ਟਰਪਤੀ ਬਣਨ ਲਈ ਯੋਗਤਾ ਨਹੀਂ ਹੈ? ਇਹਨਾਂ ਦੇ 'ਚ ਸੰਸਦ ਦੇ ਕਿਸੇ ਵੀ ਸਦਨ ਦਾ ਮੌਜੂਦ ਮੈਂਬਰ ਹੋਣਾ, ਠੀਕ ਹੈ, ਇਹ ਕੋਈ ਯੋਗਤਾ ਨਹੀਂ ਹੈ, ਜਦ ਕਿ ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ। ਬਸ ਰਾਸ਼ਟਰਪਤੀ ਬਣਨ ਲਈ 35 ਸਾਲ ਦੀ ਉਮਰ ਹੋਣਾ ਜ਼ਰੂਰੀ ਆ।
ਅਤੇ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਹੋਣਾ ਇਹ ਜ਼ਰੂਰੀ ਨਹੀਂ ਹੈਗਾ, ਲੋਕ ਸਭਾ ਦਾ ਮੈਂਬਰ ਬਣਨ ਲਈ ਯੋਗ ਹੋਣਾ ਜ਼ਰੂਰੀ ਆ। ਵੀ ਲੋਕ ਸਭਾ ਦੇ ਮੈਂਬਰ ਬਣਨ ਲਈ ਜਿਹੜੀ ਐਲੀਜੀਬਿਲਟੀ ਹੁੰਦੀ ਆ, ਹੈ ਨਾ, ਉਹ ਹੋਣਾ ਜ਼ਰੂਰੀ ਹੈ, 35 ਸਾਲ ਦੀ ਉਮਰ ਹੋਣਾ ਜ਼ਰੂਰੀ ਹੈ, ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ, ਠੀਕ ਆ। ਆਪਸ਼ਨ ਡੀ ਗਲਤ ਆ ਬਸ ਇਸ 'ਚ ਦਿੱਤੀ ਹੋਈ, ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਹੋਣਾ ਜ਼ਰੂਰੀ ਨਹੀਂ ਹੈ। 49ਵਾਂ ਪ੍ਰਸ਼ਨ ਹੈਗਾ, ਭਾਰਤ ਦੇ ਕੰਟਰੋਲਰ ਅਤੇ ਆਡੀਟਰ ਜਨਰਲ ਦੀ ਨਿਯੁਕਤੀ ਕੌਣ ਕਰਦਾ ਹੈ? ਰਾਸ਼ਟਰਪਤੀ ਕਰਦਾ। ਭਾਰਤ ਦੇ ਕੰਟਰੋਲਰ ਅਤੇ ਆਡੀਟਰ ਜਨਰਲ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ, ਠੀਕ ਆ। ਕੈਗ ਜਿਹਨੂੰ ਕਹਿ ਦਿੰਦੇ, ਜੋ ਆਡਿਟ ਕਰਦਾ ਕੋਈ ਵੀ ਰਿਪੋਰਟਾਂ, ਜਿੰਨੇ ਵੀ ਖਰਚੇ ਹੋਏ ਆ, ਹਨਾ, ਜੋ ਵੀ ਸਰਕਾਰ ਖਰਚਾ ਕਰਦੀ ਹੈ, ਪੈਸਾ ਆਉਂਦਾ ਸਰਕਾਰ ਨੂੰ, ਹੈ ਨਾ, ਸਾਰਿਆਂ ਦੀ ਰਿਪੋਰਟਾਂ ਜਿੰਨੇ ਵੀ ਆਡਿਟ ਕਰਨੀਆਂ ਉਹ ਕੈਗ ਨੇ ਕਰਨੀਆਂ, ਕੰਟਰੋਲਰ ਅਤੇ ਆਡੀਟਰ ਜਨਰਲ ਨੇ, ਠੀਕ ਹੈ। ਉਸਦੀ ਨਿਯੁਕਤੀ ਰਾਸ਼ਟਰਪਤੀ ਹੀ ਕਰਦਾ ਹੈ। 50ਵਾਂ ਪ੍ਰਸ਼ਨ, ਜੋ ਲਾਸਟ ਪ੍ਰਸ਼ਨ, ਰਾਸ਼ਟਰਪਤੀ ਦੁਆਰਾ ਆਰਡੀਨੈਂਸ ਜਾਰੀ ਕਰਨ ਦੀ ਸ਼ਕਤੀ ਕਿਸ ਸਥਿਤੀ ਲਈ ਸੀਮਤ ਹੈ? ਜਦੋਂ ਸੰਸਦ ਸੈਸ਼ਨ ਵਿੱਚ ਨਾ ਹੋਵੇ, ਜਦੋਂ ਸੈਸ਼ਨ ਜਿਹੜਾ ਨਾ, ਜਿਵੇਂ budget session, monsoon session, winter session ਨਾ ਹੋਵੇ, ਠੀਕ ਆ, ਮਤਲਬ ਸੈਸ਼ਨ 'ਚ ਨਾ ਹੋਵੇ, ਠੀਕ ਆ, ਪਾਰਲੀਮੈਂਟ, ਠੀਕ ਆ, ਤਾਂ ਉਦੋਂ ਕਿਆ ਹੁੰਦਾ ਫਿਰ? ਇਹ ਮੰਨ ਲਓ ਕੋਈ ਕਾਨੂੰਨ ਜ਼ਰੂਰੀ ਬਣਾਉਣਾ ਹੈ ਨਾ, ਤਾਂ ਆਰਡੀਨੈਂਸ ਜਾਰੀ ਕਰਨਾ, ਠੀਕ ਆ, ਅਤੇ ਆਰਡੀਨੈਂਸ ਜਾਰੀ ਕਰਨ, ਬਿੱਲ ਲਿਆਉਣਾ ਮਤਲਬ ਕਿ ਕੋਈ, ਉਸ ਟਾਈਮ ਫਿਰ ਆਰਡੀਨੈਂਸ ਜਾਰੀ ਕੀਤਾ ਜਾਂਦਾ। ਰਾਸ਼ਟਰਪਤੀ ਇੱਕ ਆਰਟੀਕਲ 123 ਤਹਿਤ ਆਰਡੀਨੈਂਸ ਜਾਰੀ ਕਰ ਦਿੰਦਾ, ਠੀਕ ਆ। ਬਾਅਦ 'ਚ ਜਦੋਂ ਸੰਸਦ ਬੈਠਦਾ, ਫਿਰ ਉਦੋਂ ਉਸ ਆਰਡੀਨੈਂਸ ਨੂੰ ਬਿੱਲ ਦੇ ਰੂਪ 'ਚ ਤਬਦੀਲ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਰਾਸ਼ਟਰਪਤੀ ਉਸ ਦੇ ਉੱਤੇ ਸਾਈਨ ਕਰਦਾ, ਉਹ ਆਪਣੀ ਸਹਿਮਤੀ ਦਿੰਦਾ, ਤਾਂ ਉਹ ਕਾਨੂੰਨ ਬਣ ਜਾਂਦਾ, ਠੀਕ ਹੈ, ਐਕਟ ਬਣ ਜਾਂਦਾ। ਅਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਆਪਣਾ ਟੈਲੀਗ੍ਰਾਮ ਚੈਨਲ ਦੇ ਉੱਤੇ ਤੁਹਾਨੂੰ ਕਰੰਟ ਅਫੇਅਰ ਦੀ PDF ਰੋਜ਼ਾਨਾ ਮਿਲ ਰਹੀ ਹੈ। ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, Nokri Guru ਆਪਣਾ ਟੈਲੀਗ੍ਰਾਮ ਚੈਨਲ ਹੈ। ਉਸ ਦਾ ਲਿੰਕ ਜੇ ਲੈਣਾ ਤੁਸੀਂ 9888743699 ਨੰਬਰ ਦੇ ਉੱਤੇ ਜਾ ਕੇ ਮੈਸੇਜ ਕਰਕੇ ਵੀ ਲੈ ਸਕਦੇ ਆ, ਡਾਇਰੈਕਟ ਵੀ ਸਰਚ ਕਰ ਸਕਦੇ ਆ Nokri Guru ਟੈਲੀਗ੍ਰਾਮ ਦੇ ਉੱਤੇ, ਠੀਕ ਹੈ। ਤੁਹਾਨੂੰ ਟੈਲੀਗ੍ਰਾਮ ਚੈਨਲ ਦਾ ਲਿੰਕ ਮਿਲ ਜੇਗਾ। ਉਸ ਤੋਂ ਬਾਅਦ ਇਹ PDF ਸਾਰੀਆਂ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਮਿਲ ਜਾਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ। ਕਰੰਟ ਅਫੇਅਰ ਦੀ PDF ਆਪਾਂ ਰੋਜ਼ਾਨਾ ਪਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।